ਫਗਵਾੜਾ ਦੇ ਮਨਸਾ ਦੇਵੀ ਨਗਰ ਵਿਖੇ ਆਪ ਨੇਤਾ ਹਰਜੀ ਮਾਨ ਦੀ ਅਗਵਾਈ ਵਿੱਚ ਪੰਜੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਿਲ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪ੍ਰਿੰਸ, ਸਿੱਧਾ ਹੋਇਆ ਯਾਰ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੈ ਉਹ ਵੱਡਾ ਹੋਇਆ ਹੈ ਫਗਵਾੜੇ ਦੇ ਵਿੱਚ। ਅਸੀਂ ਅੱਜ ਮਨਸਾ ਦੇਵੀ ਨਗਰ ਪਾਰਕ ਐਵਨਿਊ ਕਲੋਨੀ ਹੈ ਜਿਹੜੀ, ਉਹਦੇ ਵਿੱਚ ਆਏ ਸੀ ਔਰ ਮੁਹੱਲਾ ਵਾਸੀਆਂ ਦੇ ਜਿੰਨੀਆਂ ਵੀ ਸਮੱਸਿਆਵਾਂ ਸੀ, ਉਹਨਾਂ ਦਾ ਜਿਹੜਾ ਅ, ਸਮਾਧਾਨ ਕਰਾਉਣ ਦਾ ਉਹਨਾਂ ਨਾਲ ਵਾਅਦਾ ਕੀਤਾ। ਬਹੁਤ ਸਮਾਂ ਬਹੁਤ ਜ਼ਿਆਦਾ ਇੱਥੇ ਕੰਮ ਹੋਣ ਵਾਲੇ ਨੇ। ਨਵੀਂ ਕਲੋਨੀ ਇਕੱਠ ਹੋਈ ਹੈ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਵੀ ਇਹਨਾਂ ਦਾ ਅ, ਕੋਈ ਕੰਮ ਆ, ਕੋਈ ਇਹਨਾਂ ਦਾ ਦੁੱਖ ਸੁੱਖ ਆ, ਉਹਦੇ ਹਮੇਸ਼ਾ ਹੀ ਸਾਥੀ ਬਣੇ ਰਹਾਂਗੇ। ਔਰ ਸਾਡੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਹਰਜੀ ਮਾਨ ਜੀ ਔਰ ਵਿੱਕੀ ਸੂਦ ਜੀ, ਜੋ ਡਿਪਟੀ ਮੇਅਰ ਨੇ ਸਾਡੇ, ਉਹ ਪਹੁੰਚੇ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਵੀ ਇਹਨਾਂ ਦਾ ਡਿਵੈਲਪਮੈਂਟ ਦਾ ਕੰਮ ਹੋਊਗਾ, ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ। ਔਰ ਮੈਂ ਵਿੱਕੀ ਦੁੱਗਲ ਜੀ ਔਰ ਜਿੰਨੇ ਵੀ ਸਾਡੇ ਪਰਿਵਾਰ ਅੱਜ ਵੀਹ ਪੱਚੀ ਪਰਿਵਾਰ ਜਿਹੜੇ ਉਹ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ ਵਿੱਚ, ਇਹਨਾਂ ਨੂੰ ਫਿਰ ਦੁਬਾਰਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ, ਦਿਲ ਨਾਲ ਦਿਲ ਮਿਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਤੁਹਾਡੇ ਡਿਵੈਲਪਮੈਂਟ ਦੇ ਕੰਮ ਕਰਾਵਾਂਗੇ ਔਰ ਤੁਹਾਡੇ ਦੁੱਖ ਸੁੱਖ ਦੇ ਸਾਥੀ ਰਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਖੁਸ਼ੀ ਦੇ ਮੌਕੇ ਮਹੱਲਾ ਮਨਸਾ ਦੇਵੀ ਦੇ ਵਿਖੇ ਜਿਹੜੀ ਪਾਰਕ ਐਵਨਿਊ ਰੈਜ਼ੀਡੈਂਸੀ ਕਲੋਨੀ ਹੈ, ਉਹਦੇ ਸਾਰੇ ਵਸਨੀਕ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਮੈਂ ਜਿੱਥੇ ਵਿੱਕੀ ਦੁੱਗਲ ਜੀ ਨੂੰ, ਸਾਡੀਆਂ ਆਈਆਂ ਸਾਰੀਆਂ ਭੈਣਾਂ ਨੂੰ, ਉਹਨਾਂ ਨੂੰ welcome ਕਰਦਾ, ਉਹਨਾਂ ਨੂੰ ਮੁਬਾਰਕਬਾਦ ਕਰਦਾ ਤੇ ਜਿੱਥੇ ਉਹਨਾਂ ਨੇ ਸਰਕਾਰ ਦੀਆਂ ਨੀਤੀਆਂ ਤੇ ਸਾਡੇ ਆਨਰੇਬਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਨੈਸ਼ਨਲ ਕਨਵੀਨਰ ਅਮਨ ਅਰੋ- ਅ, ਅਰਵਿੰਦ ਕੇਜਰੀਵਾਲ ਜੀ, ਸਾਰੀ ਪਾਰਟੀ ਦਾ ਆਮ ਆਦਮੀ ਪਾਰਟੀ ਨੀਤੀਆਂ ਤੇ ਵਿਸ਼ਵਾਸ ਕੀਤਾ ਤੇ ਨਾਲ ਹੀ ਨਾਲ ਇੱਕ ਇਹਨਾਂ ਨੇ ਬਹੁਤ ਵੱਡੀ ਜਿਹੜੀ ਮੰਗ ਸਾਡੇ ਨਾਲ ਰੱਖੀ ਹੈ ਕਿ ਜੋ ਇਸ ਏਰੀਏ ਦੇ ਕੋਲੋਨਾਈਜ਼ਰ ਸੀਗੇ, ਜਿਹੜੇ ਉਹਨਾਂ ਨੇ ਇਹਨਾਂ ਨੂੰ ਪਿਛਲੇ ਦਸ ਗਿਆਰਾਂ ਸਾਲ ਤੋਂ ਜਿਹੜੀ ਕਲੋਨੀ ਕੱਟਣ ਤੋਂ ਬਾਅਦ ਵੀ, ਤੇ ਤੁਸੀਂ ਦੇਖਿਆ ਸੀ ਪਿਛਲੇ ਸਮੇਂ 'ਚ ਇੱਕ ਟ੍ਰੈਂਡ ਚੱਲਦਾ ਆ ਰਿਹਾ ਸੀ ਕਿ ਜਿਹੜੇ ਕੋਲੋਨਾਈਜ਼ਰ ਸੀਗੇ ਉਹ ਬਿਨਾਂ ਰਜਿਸਟਰਡ ਕਲੋਨੀਆਂ ਲੋਕਾਂ ਨੂੰ ਕੱਟ ਦਿੰਦੇ ਸੀਗੇ ਤੇ ਜਦੋਂ ਉਹਨਾਂ ਨੂੰ ਪਲਾਟਾਂ ਤੋਂ ਅਹ, ਵੇਚਣ ਤੋਂ ਬਾਅਦ ਜਦੋਂ ਡਿਵੈਲਪਮੈਂਟ ਦੀ ਗੱਲ ਆਉਂਦੀ ਸੀ, ਚਾਹੇ ਉਹ ਸਟਰੀਟ ਲਾਈਟਾਂ ਹੋਣ, ਸਭ ਤੋਂ ਵੱਡੀ ਗੱਲ ਕਿ ਜਿਹੜੀ ਸੀਵਰੇਜ ਦੇ ਪਾਈਪ ਹੋਣ, ਸੜਕਾਂ ਹੋਣ, ਉਸ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ। ਇਹ ਕੇਸ ਇਕਲੌਤਾ ਇਸ ਜਗ੍ਹਾ ਦਾ ਨਹੀਂ ਹੈ, ਸ਼ਹਿਰ ਵਿੱਚ ਬਹੁਤ ਸਾਰੇ ਇਲਾਕਿਆਂ ਦਾ ਹੈ ਜਿੱਥੇ ਪੰਜਾਬ ਸਰਕਾਰ ਇਹੋ ਜਿਹੇ ਕ- ਝੂਠੇ ਕੋਲੋਨਾਈਜ਼ਰ ਤੇ ਬਹੁਤ ਜ਼ਿਆਦਾ ਸਖਤ ਕਾਰਵਾਈ ਕਰ ਰਹੀ ਆ। ਅਸੀਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੇ ਵੀ ਬ- ਬਣਦੇ ਸੰਬੰਧਿਤ ਡਿਪਾਰਟਮੈਂਟ ਨੂੰ ਇਹਨਾਂ ਦੀ ਫਾਈਲਿੰਗ ਭੇਜੀ ਜਾਏਗੀ ਤੇ ਜਿਨ੍ਹਾਂ ਕੋਲੋਨਾਈਜ਼ਰਸ ਨੇ ਇਹਨਾਂ ਲੋਕਾਂ ਨਾਲ ਧੋਖਾ ਕੀਤਾ ਆ, ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਆਪਣੀਆਂ ਤਨਖਾਹਾਂ ਜੋੜ-ਜੋੜ ਕੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਘਰ ਬਣਾਉਣ ਵਾਸਤੇ ਕਰਜ਼ੇ ਚੱਕੇ ਨੇ, ਵਿਆਜ ਤੇ ਪੈਸੇ ਵੀ ਲੈਂਦੇ ਨੇ। ਇਹ ਹਰ ਇਨਸਾਨ ਦੀ ਜੋ ਮਿਹਨਤ ਕਰਕੇ ਆਪਣਾ ਘਰ ਚਲਾਉਂਦਾ ਆ, ਉਹ ਇੱਕ ਇੱਕ ਰੁਪਈਆ ਜੋੜ ਕੇ ਇੱਕ ਵਾਰੀ ਆਪਣੀ ਜ਼ਿੰਦਗੀ ਦਾ ਇੱਕ ਵਾਰੀ ਘਰ ਬਣਾਉਂਦਾ। ਪਰ ਜਦੋਂ ਇਹੋ ਜਿਹੇ ਲੋਕ ਜਿਹੜੇ ਇੱਦਾਂ ਦਾ ਧੋਖਾ ਕਰਦੇ ਨੇ ਲੋਕਾਂ ਦੇ ਨਾਲ, ਤੇ ਇਹ ਆਪਣੇ ਸੁਪਨਿਆਂ ਤੋਂ ਵੀ ਵਾਂਝੇ ਰਹਿ ਜਾਂਦੇ ਨੇ ਤੇ ਜਿਹੜੀ ਅਸਲੀਅਤ 'ਚ ਖੋਜੇ ਬਣ 'ਚ ਰਹਿ ਜਾਂਦੇ ਨੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਵੀ ਕੋਲੋਨਾਈਜ਼ਰ ਨੇ ਇਹਨਾਂ ਲੋਕਾਂ ਦੇ ਨਾਲ ਇਹ ਵਿਸ਼ਵਾਸਘਾਤ ਕੀਤਾ ਆ, ਉਹਨਾਂ ਉੱਤੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੇਗੀ। ਮੇਰੇ ਨਾਲ ਆਏ ਹੋਏ ਮੇਰੇ ਵੱਡੇ ਵੀਰ ਵਿੱਕੀ ਸੂਦ ਜੀ, ਡਿਪਟੀ ਮੇਅਰ ਫਗਵਾੜਾ ਕਾਰਪੋਰੇਸ਼ਨ, ਗੁਰਦੀਪ ਦੀਪਾ ਜੀ, ਮੈਡਮ ਤੁੱਲੀ ਜੀ, ਜਸਦੇਵ ਜੀ, ਗੁਰਦੀਪ ਤੁੱਲੀ ਜੀ ਤੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆਏ ਨੇ, ਅਸੀਂ ਇਹਨਾਂ ਨੂੰ ਇਹ ਭਰੋਸਾ ਦੇ ਕੇ ਜਾਂਦੇ ਹਾਂ ਕਿ ਜਿਸ ਅ, ਹੋ- ਵਿਸ਼ਵਾਸ ਦੇ ਨਾਲ ਤੁਸੀਂ ਅੱਜ ਪਾਰਟੀ ਜੁਆਇਨ ਕੀਤੀ ਆ, ਅਸੀਂ ਅ, ਕਾਕਾ ਸੈਣੀ ਜੀ ਵੀ ਆਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਵੀਰ ਜੀ ਆਏ ਨੇ, ਜਿਸ ਵਿਸ਼ਵਾਸ ਨਾਲ ਤੁਸੀਂ ਅੱਜ ਪਾਰਟੀ ਜੁਆਇਨ ਕੀਤੀ ਆ, ਅਸੀਂ ਉਸ ਵਿਸ਼ਵਾਸ ਤੇ ਪੂਰੇ ਖਰੇ ਉਤਰਾਂਗੇ ਤੇ ਜੋ ਵੀ ਬਣਦੀ ਕਾਰਵਾਈ ਆ, ਅਸੀਂ ਇਹਨਾਂ ਕੋਲੋਨਾਈਜ਼ਰ ਦੇ ਉੱਤੇ ਕਰਾ ਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ।